ਬਾਬਾ ਫ਼ਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵਿਖੇ ਪੋਸਟ ਆਈਆਂ ਨੇ ਜੀ ਕਲਰਕ ਦੀਆਂ 13। ਐਜੂਕੇਸ਼ਨ ਕੁਆਲੀਫਿਕੇਸ਼ਨ, ਬਾਕੀ ਗੱਲ ਬਾਅਦ ਚ ਕਰਾਂਗੇ ਜੀ, ਪਹਿਲਾਂ ਫੀਸ ਦੇਖ ਲਈਏ। ਫੀਸ ਹੈ ਜਿਹੜੀ 1770 ਰੁਪਏ ਲਈ ਜਾ ਰਹੀ ਹੈ ਜੀ, ਐਸਸੀ ਕੈਟਾਗਰੀ ਨੂੰ ਛੱਡ ਕੇ 1500 ਪਲੱਸ GST 18% ਹੈ। ਐਸਸੀ ਕੈਟਾਗਰੀ ਤੋਂ 885 ਰੁਪਏ, 700 ਪਲੱਸ 750 ਪਲੱਸ 135 ਰੁਪਏ GST। ਠੀਕ ਹੈ ਜੀ। ਫੀਸ ਜ਼ਿਆਦਾ ਹੈ, ਇਸ ਸੰਬੰਧ 'ਚ ਤੁਹਾਡੀ ਕੀ ਰਾਏ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕਿੰਨੀ ਫੀਸ ਹੋਣੀ ਚਾਹੀਦੀ ਹੈ, ਕਮੈਂਟ ਕਰਨਾ ਸਾਰਿਆਂ ਨੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਵੀਡੀਓ ਜ਼ਰੂਰ ਸ਼ੇਅਰ ਕਰਿਓ ਸਾਰੇ ਕੈਂਡੀਡੇਟ ਤੱਕ। 19,900 ਰੁਪਏ ਤਨਖਾਹ ਹੈ ਜਿਹੜੀ ਪਰ ਮੰਥ ਮਿਲਣੀ ਹੈ ਜੀ। ਹੁਣ ਡਿਟੇਲ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ। 18/1/2024 ਤੋਂ ਲੈ ਕੇ 29/1/2024 ਤੱਕ ਪੋਸਟ ਨੇ ਜਿਹੜੀਆਂ ਅਪਲਾਈ ਹੋਣਗੀਆਂ ਜੀ। 13 ਪੋਸਟਾਂ ਨੇ ਕੰਟਰੈਕਚੁਅਲ ਬੇਸਿਸ ਦੀਆਂ। ਡਿਪਾਰਟਮੈਂਟ ਜਿਹੜਾ ਪੰਜਾਬ Institute of Liver and Biliary Science Mohali ਵਿਖੇ ਪੋਸਟਾਂ ਨੇ ਜੀ। ਜਨਰਲ ਦੀਆਂ ਦੋ, ਜਨਰਲ ਵੂਮਨ ਦੋ, ਠੀਕ ਹੈ ਜੀ। ਜਨਰਲ EWS woman 1, SC 1, SC 2 1, SC 1, woman 1, SC 2, woman 1, BC woman 1, ESM 1, ESM woman 1, handicapped 1 ਹੈ ਜੀ। ਹੁਣ ਗੱਲ ਕਰਦੇ ਹਾਂ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਹੈ ਜਿਹੜੀ ਕੈਂਡੀਡੇਟ ਨੇ, The qualification and the process of selection for the post of clerk is as per the Punjab government norms is same as under. No person shall be given direct appointment to the post of clerk unless he possesses bachelor degree. ਠੀਕ ਹੈ ਜੀ। ਕੈਂਡੀਡੇਟ ਨੇ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਕੋਲ 120 ਘੰਟਿਆਂ ਦਾ ਕੰਪਿਊਟਰ ਦਾ ਕੋਰਸ ਹੋਣਾ ਚਾਹੀਦਾ ਹੈ ਜਾਂ O level ਦਾ ਸਰਟੀਫਿਕੇਟ ਹੈ ਜਿਹੜਾ ਹੋਣਾ ਚਾਹੀਦਾ ਹੈ ਅਤੇ ਕੈਂਡੀਡੇਟ ਕੁਆਲੀਫਾਈ ਕਰੇਗਾ ਟੈਸਟ ਇੰਗਲਿਸ਼ ਅਤੇ ਪੰਜਾਬੀ 'ਚ, ਘੱਟੋ ਘੱਟ 30 ਵਰਡਸ ਪਰ ਮਿੰਟ ਦੀ ਸਪੀਡ ਨਾਲ ਪੰਜਾਬੀ ਅਤੇ ਇੰਗਲਿਸ਼ ਦੋਨੇ, ਠੀਕ ਹੈ ਜੀ। ਰਾਵੀ ਫੌਂਟ ਦੇ ਵਿੱਚ, ਯੂਨੀਕੋਡ ਕੰਪਲੀਟ ਫੌਂਟ 'ਚ, ਰਾਵੀ ਫੌਂਟ 'ਚ ਪੰਜਾਬੀ ਟੈਸਟ ਹੈ ਜਿਹੜਾ ਉਹ ਲਿਆ ਜਾਏਗਾ। ਏਜ ਹੈ ਜਿਹੜੀ ਜੀ, ਅਪਰ ਏਜ 37 ਸਾਲ ਹੋਊਗੀ। ਰਿਜ਼ਰਵੇਸ਼ਨ ਕੈਟਾਗਰੀ ਦੇ ਲਈ ਏਜ ਹੈ ਜਿਹੜੀ ਉਹ ਅਲੱਗ ਹੈ, ਠੀਕ ਹੈ ਜੀ। ਰਿਲੈਕਸੇਸ਼ਨ ਕੈਟਾਗਰੀ ਲਈ ਏਜ ਹੈ ਜਿਹੜੀ ਜੀ ਉਹ 5 ਸਾਲ ਦੀ ਛੋਟ ਹੈ। ਫਿਜ਼ੀਕਲ ਹੈਂਡੀਕੈਪਟ ਲਈ 10 ਸਾਲ ਦੀ ਛੋਟ ਹੈ। ਐਕਸ ਸਰਵਿਸਮੈਨ ਕੈਟਾਗਰੀ ਦੇ ਲਈ 42 ਸਾਲ ਫੋਰ ਵਿਡੋਜ਼। ਇਹ ਸਾਰਾ ਜਿਹੜਾ ਹੈਗਾ ਅਕੋਰਡਿੰਗ ਟੂ ਕੈਟਾਗਰੀ ਹੋਏਗੀ, ਠੀਕ ਹੈ ਜੀ। ਟਰਮ ਐਂਡ ਕੰਡੀਸ਼ਨ ਹੈ ਜਿਹੜੀਆਂ ਡਿਟੇਲ ਦੇ ਵਿੱਚ ਪਲੀਜ਼ ਤੁਸੀਂ ਪੜ੍ਹ ਲੈਣਾ ਸਾਰਿਆਂ ਨੇ। ਪੋਸਟਾਂ ਨੇਗੀਆਂ ਜੀ 13, ਠੀਕ ਹੈ। PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। ਅਪਲਾਈ ਕਰਨ ਦੇ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ, ਉੱਥੋਂ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, WhatsApp channel ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਟੈਕਨੀਕਲ ਵੀਡੀਓ ਲਈ Info About All Tech channel ਵੀ ਹੈ, ਉਹ ਸਾਰਿਆਂ ਨੇ ਸਬਸਕ੍ਰਾਈਬ ਕਰਨਾ, ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ।
ਟੇਸਟ ਐਂਡ ਟਰੈਵਲ ਆਪਣਾ ਚੈਨਲ ਇੱਕ ਨਵਾਂ ਹੈ, ਪਲੀਜ਼ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈਗੀ। ਉਸ ਚੈਨਲ ਨੂੰ ਵੀ ਸਾਰਿਆਂ ਨੇ ਤੁਸੀਂ ਸਬਸਕ੍ਰਾਈਬ ਕਰਨਾ ਹੈ। ਨਵੀਆਂ ਨਵੀਆਂ ਰੈਸਪੀਜ਼ ਤੁਹਾਨੂੰ ਸਾਰਿਆਂ ਨੂੰ ਉਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਜਾ ਕੇ ਫੋਲੋ ਜ਼ਰੂਰ ਕਰ ਲਿਓ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਇੰਨਾ ਜ਼ਰੂਰ ਕਰਕੇ ਜਾਓਗੇ, ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਕੇ ਜਾਣਾ। ਜਿੰਨੇ ਕੈਂਡੀਡੇਟ ਦੇਖ ਰਹੇ ਨੇ, ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਕਮੈਂਟ ਜ਼ਰੂਰ ਕਰਕੇ ਜਾਇਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.